ਹੈਡਲਾਈਨ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਗੁਰਪ੍ਰੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਸਕਦੇ ਹੋ ਜਲੰਧਰ ਦੇ ਵਿੱਚ ਜਿਹੜਾ ਕਿ ਦਿਨ ਦਿਹਾੜੇ ਜਿਹੜਾ ਕਿ ਗੁੰਡਾ ਰਾਜ ਚੱਲ ਰਿਹਾ ਹੈ ਔਰ ਸ਼ਰੇਆਮ ਜਿਹੜਾ ਕਿ ਗੁੰਡਾ ਰਾਜ ਜਲੰਧਰ ਦੇ ਵਿੱਚ ਹੋ ਰਿਹਾ ਹੈ। ਇਹ ਆ ਸਾਡੇ ਜਲੰਧਰ ਪ੍ਰਸ਼ਾਸਨ ਦਾ ਹਾਲ। ਤੁਸੀਂ ਦੇਖ ਸਕਦੇ ਹੋ ਕਿ ਸ਼ਰੇਆਮ ਦਿਨ ਦਿਹਾੜੇ ਇੱਕ ਸਰਦਾਰ ਦੇ ਉੱਪਰ ਇਸ ਹਥਿਆਰ ਦੇ ਨਾਲ ਜਿਹੜਾ ਕਿ ਹਮਲਾ ਕੀਤਾ ਗਿਆ। ਛੇ ਸੱਤ ਜਣੇ ਲਗਾਤਾਰ ਜਿਹੜੇ ਸੀਗੇ, ਉਹ ਉਹਨਾਂ ਨੇ ਆ ਕੇ ਇਹ ਸਰਦਾਰ ਜਿਹੜੇ ਭਾਜੀ ਹੈ ਖੜੇ ਆ, ਇਹਨਾਂ ਦੇ ਮਗਰ ਇਹਨਾਂ ਨੂੰ ਫੋਲੋ ਅਪ ਕਰਕੇ ਐਕਟਿਵਾ ਤੇ ਛੇ ਸੱਤ ਜਣੇ ਜਿਹੜੇ ਮੁੰਡੇ ਸੀਗੇ, ਉਹਨਾਂ ਨੇ ਮਗਰ ਆ ਕੇ ਇਹਨਾਂ ਦੇ ਉੱਤੇ ਸ- ਕਿਰਪਾਨਾਂ ਨਾਲ ਹਮਲਾ ਕੀਤਾ ਔਰ ਕੁਝ ਪਬਲਿਕ ਦੀ ਮਦਦ ਨਾਲ ਇੱਕ ਕਿਰਪਾਨ ਜਿਹੜੀ ਹੈ ਸਰਦਾਰ ਜੀ ਉਹਨਾਂ ਦੇ ਹੱਥ ਫੜੀ ਹੈ। ਇਹ ਉਹੀ ਹਥਿਆਰ ਹੈ ਜਿਹੜਾ ਕਿ ਉਹਨਾਂ ਦੇ ਕੋਲ ਫੜਿਆ ਹੋਇਆ ਸੀਗਾ। ਇਸੇ ਹਥਿਆਰ ਨਾਲ ਇਦਾਂ ਦੇ ਕਈ ਪੰਜ ਛੇ ਹਥਿਆਰ ਜਿਹੜੇ ਸੀਗੇ, ਉਹ ਹਥਿਆਰ ਜਿਹੜੇ ਇਹਨਾਂ ਦੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਸਰਦਾਰ ਜੀ ਦੇ ਇੱਕ ਦੋ ਪਿੱਛੇ ਕਿਰਪਾਨਾਂ ਵੱਜੀਆਂ ਵੀ ਹੈਗੀਆਂ, ਪਰ ਬਚਾਅ ਹੋ ਗਿਆ ਕਿਸੇ ਤਰ੍ਹਾਂ ਦਾ। ਔਰ ਤੁਸੀਂ ਦੇਖ ਸਕਦੇ ਹੋ ਕਿ ਜਲੰਧਰ ਪੁਲਿਸ ਜਿਹੜੀ ਹੈ ਕਿ ਹਰ ਇੱਕ ਚੌਂਕ ਦੇ ਵਿੱਚ ਪੁਲਿਸ ਪ੍ਰਸ਼ਾਸਨ ਬੈਠਾ ਹੈ, ਪਰ ਪੁਲਿਸ ਪ੍ਰਸ਼ਾਸਨ ਦੇ ਹੋਣ ਦੇ ਬਾਵਜੂਦ ਵੀ ਦਿਨ ਦਿਹਾੜੇ ਜਿਹੜੀ ਗੁੰਡਾਗਰਦੀ ਹੈ ਉਹ ਸ਼ਰੇਆਮ ਚੱਲ ਰਹੀ ਹੈ। ਪ੍ਰਸ਼ਾਸਨ ਕੀ ਕਰ ਰਿਹਾ, ਤੁਸੀਂ ਆਪ ਹਿਸਾਬ ਲਾ ਸਕਦੇ ਹੋ ਕਿ ਦਿਨ ਦਿਹਾੜੇ ਜਿਹੜੀ ਗੁੰਡਾਗਰਦੀ ਹੈ ਵੱਧਦੀ ਜਾ ਰਹੀ ਹੈ ਜਲੰਧਰ ਦੇ ਵਿੱਚ। ਜਲੰਧਰ ਦੇ ਵਿੱਚ ਜਿਹੜਾ ਕਿ ਜੰਗਲ ਰਾਜ ਸ਼ੁਰੂ ਹੋ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਪੰਜ ਛੇ ਜਣੇ ਆਉਂਦੇ ਨੇ ਔਰ ਇੱਕ ਦਿਨ ਦਿਹਾੜੇ ਇਨਸਾਨ ਦੇ ਉੱਤੇ ਜਿਹੜਾ ਹਮਲਾ ਕਰ ਦਿੰਦੇ ਨੇ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹਦਾ ਉਹ ਕੀ ਕਰ ਰਹੀ ਹੈ ਪੁਲਿਸ ਪ੍ਰਸ਼ਾਸਨ ਇਸ ਸਮੇਂ, ਤੁਸੀਂ ਦੇਖ ਸਕਦੇ ਹੋ। ਫੁੱਟਬਾਲ ਚੌਂਕ ਤੋਂ ਨਕੋਦਰ ਚੌਂਕ ਵੱਲ ਜਾਂਦੇ ਮਾਨ ਸਕੈਨਿੰਗ ਸੈਂਟਰ ਦੇ ਆਪੋਜ਼ਿਟ ਸਾਈਡ ਜਿਹੜੇ ਕਿ ਤੁਸੀਂ ਦੇਖ ਸਕਦੇ ਹੋ। ਔਰ ਪੀਸੀਆਰ ਨੂੰ ਫੋਨ ਕੀਤਾ ਗਿਆ, ਪੀਸੀਆਰ ਆ ਚੁੱਕੀ ਹੈ। ਸਰ, ਪੀਸੀਆਰ ਮੈਂ ਬੁਲਾ ਲਈ ਹੈ, ਆ ਪੀਸੀਆਰ ਬੁਲਾਈ ਹੈ, ਉਹ ਆ ਗਏ ਨੇ ਪੀਸੀਆਰ ਵਾਲੇ।
ਨੌਂ ਪੰਜ ਜ਼ੀਰੋ।
ਪੀਸੀਆਰ ਜਿਹੜੀ ਹੈ ਕਿ ਮੌਕੇ ਤੇ ਪਹੁੰਚ ਚੁੱਕੀ ਹੈ, ਗੱਲਬਾਤ ਕਰਾਂਗੇ ਪੀਸੀਆਰ ਵਾਲੇ ਨਾਲ।
ਮੈਂ ਪਿੱਛੇ ਸੀ, ਬੇੜਾ ਮੇਰਾ ਅੱਗੇ ਆ ਰਿਹਾ ਸੀ। ਪਤਾ ਨਹੀਂ ਬੰਦੇ ਕੌਣ ਸੀ।
ਇਹਨਾਂ ਦਾ ਬੇਟਾ ਭਾਜੀ, ਉਹ ਭਾਜੀ ਖੜੇ। ਔਰ ਪੀਸੀਆਰ ਟੀਮ ਜਿਹੜੀ ਹੈ ਮੌਕੇ ਤੇ ਪਹੁੰਚ ਚੁੱਕੀ ਹੈ ਔਰ ਪੰਜ ਤੋਂ ਛੇ ਜਣੇ ਦੱਸੇ ਜਾ ਰਹੇ ਨੇ, ਪੰਜ ਤੋਂ ਛੇ ਜਣੇ ਜਿਹੜੇ ਕਿ ਦੱਸੇ ਜਾ ਰਹੇ ਨੇ ਸੀਗੇ।
ਇਹਨਾਂ ਨਾਲ ਹੋਈ ਜੀ ਬਾਤ।
ਹਾਂਜੀ ਹਾਂਜੀ ਹਾਂਜੀ। ਨਹੀਂ ਸਰ, ਕੁਛ ਵੀ ਨਹੀਂ, ਕੋਈ ਗੁੰਡੇ ਮਤਲਬ ਉਹ ਸੀਗੇ ਬ- ਪਾਪੇ ਵਾਲੇ ਐਵੇਂ ਹੀ।
ਕਹਿੰਦੇ ਵੀਹ ਬਾਈ ਸਾਲ ਦੇ ਸੀਗੇ ਜੀ ਬੱਚੇ,
ਛੋਟੇ ਸੀਗੇ ਜ਼ਿਆਦਾ ਹੀ ਦੇਖੇ ਆ, ਜ਼ਿਆਦਾ ਛੋਟੇ ਸੀ।
ਤੇ ਤੇ ਉਹਨਾਂ ਨੇ ਨਾ ਮੈਨੂੰ ਪਹਿਲੇ ਐਕਟਿਵਾ ਮੇਰੀ ਰੋਕਣ ਦੀ ਕੋਸ਼ਿਸ਼ ਕੀਤੀ, ਅ, ਮੇਰੀ ਚਾਬੀ ਉਤਾਰਨ ਦੀ ਕੋਸ਼ਿਸ਼ ਕੀਤੀ, ਉਤਰੀ ਨਹੀਂ ਉਹਨਾਂ ਕੋਲੋਂ। ਮੈਂ ਓਏ ਓਏ ਕੀਤਾ, ਇਹ ਕੀ ਕਰਦੇ ਪਏ ਹੋ? ਅੱਗੇ ਜਾ ਕੇ ਦੋ ਸੀਗੀਆਂ ਐਕਟਿਵਾ, ਦੋਨੋਂ ਰੁਕ ਗਈਆਂ। ਮੈਨੂੰ ਲੱਗਿਆ ਮੇਰਾ ਮੈਨੂੰ ਫੜਨ ਲੱਗੇ। ਮੈਂ ਐਕਟਿਵਾ ਯੂ ਟਰਨ ਲੈ ਲਈ। ਜਦੋਂ ਯੂ ਟਰਨ ਲਈ, ਅੱਗੋਂ ਇੱਕ ਹੋਰ ਬਾਈਕ ਆ ਗਈ। ਉਹਨੇ ਮੈਨੂੰ ਡਰਾਇਆ ਕਿ ਰੋਕ ਲੈ, ਇੱਥੇ ਹੀ ਰੋਕ ਲੈ, ਤੈਨੂੰ ਮਾਰ ਦੇਣਾ। ਉਹਨੇ ਏਦਾਂ ਵੀ ਕੀਤਾ, ਉਹਨੇ ਏਦਾਂ ਕੀਤਾ ਕੁਝ। ਮੈਂ ਫਟਾਫਟ ਆਪਣੀ ਐਕਟਿਵਾ ਕੱਢੀ, ਮੈਂ ਅੱਗੇ ਮੋੜਨ ਲੱਗਾ ਤੇ ਮੈਂ ਮੇਨ ਰੋਡ ਤੇ ਪਾ ਲਈ। ਜਿੱਦਾਂ ਹੀ ਮੈਂ ਮੇਨ ਰੋਡ ਤੇ ਪਾਈ, ਉਹ ਮੇਰੇ ਪਿੱਛੇ ਆ ਕੇ ਉਹਨਾਂ ਨੇ ਕੁਝ ਮਾਰਿਆ ਤੇ ਅੱਗੋਂ ਇੱਕ ਕਾਰ ਰੁਕ ਗਈ। ਉਹ ਸਰ ਮੈਨੂੰ ਆਪਣਾ ਨੰਬਰ ਦੇ ਕੇ ਗਏ ਹੈ, ਅੰਮ੍ਰਿਤਪਾਲ ਸਰ ਹੈਗੇ ਕੋਈ। ਉਹਨਾਂ ਨੇ ਆਪਣੀ ਕਾਰ ਰੋਕ ਲਈ, ਉਹਨਾਂ ਨੇ ਹੌਰਨ ਵਜਾਇਆ, ਗਵਰਨਮੈਂਟ ਦਾ ਹੌਰਨ ਸੀਗਾ ਉਹਨਾਂ ਕੋਲੋਂ, ਉਹ ਵਜਾਇਆ ਤੇ ਸਾਰੇ ਮੁੰਡੇ ਦੌੜ ਗਏ ਤੇ ਇੱਕ ਇਹ ਗਿਰ ਗਿਆ।
ਉਹ ਪੁਲਿਸ ਵਾਲਾ ਹੌਰਨ ਸੀ ਉਹਨਾਂ ਕੋਲੋਂ। ਉਹਨਾਂ ਦੱਸਿਆ ਕਿ ਮੈਂ ਪੁਲਿਸ ਵਾਲਾ ਹੌਰਨ ਦੱਬਿਆ ਤੇ ਇਹ ਛੱਡ ਕੇ ਫਿਰ ਭੱਜੇ ਨੇ ਫਟਾਫਟ। ਉਹ ਐ- ਐਕਟਿਵਾ ਵੀ, ਮੋਟਰਸਾਈਕਲ ਵੀ, ਦੋ ਐਕਟਿਵਾ ਤੇ ਇੱਕ ਮੋਟਰਸਾਈਕਲ।
ਐਕਟਿਵਾ, ਦੋ ਐਕਟਿਵਾ, ਇੱਕ ਬਾਈਕ। ਕੁਛ ਨਹੀਂ ਸਰ, ਕੱਲਾ ਸੀਗਾ ਸਰ ਮੈਂ।
ਸਰ, ਇੰਨਾ ਟਾਈਮ ਥੋੜੀ ਹੁੰਦਾ, ਜਿਸ ਟਾਈਮ ਹਮਲਾ ਬੰਦੇ ਤੇ ਹੁੰਦਾ ਉਹ ਨੰਬਰ ਨੋੜੇ, ਉਹ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕਰਦਾ ਉਸ ਟਾਈਮ ਤੇ।
ਭਾਜੀ, ਬੰਦਾ ਆਪਣੀ ਉਸ ਵੇਲੇ ਐਡੀ ਘਬਰਾਹਟ ਚ ਹੁੰਦਾ, ਨੰਬਰ ਨੋਟ ਏਦਾਂ ਨਹੀਂ ਨਾ ਹੁੰਦੇ ਜੀ।
ਬਿਲਕੁਲ ਸਹੀ ਗੱਲ ਹੈ, ਜਿਸ ਬੰਦੇ ਨੇ ਆਪਣੀ ਜਾਨ ਬਚਾਉਣੀ ਉਸ ਟਾਈਮ ਨੰਬਰ ਥੋੜਾ ਨੋਟ ਦੇ।
ਹਾਂਜੀ, ਪਰ ਆਪਾਂ ਜੇ ਉੱਥੇ ਕੈਮਰੇ ਲੱਗੇ ਤੇ ਆਪਾਂ ਆਪਾਂ ਕੈਮਰੇ ਦੇਖ ਸਕਦੇ ਹਾਂ, ਕਿਉਂਕਿ ਮੂੰਹ ਬਿਨਾਂ ਢੱਕੇ ਹੋਏ ਸੀ ਉਹਨਾਂ ਦੇ, ਮੂੰਹ ਢੱਕੇ ਹੋਏ ਸੀ।
ਔਰ ਪੀਸੀਆਰ ਟੀਮ ਮੌਕੇ ਤੇ ਪਹੁੰਚ ਚੁੱਕੀ ਹੈ।
ਮੈਂ ਬੜੀ ਦੂਰੋਂ ਹੋ ਰਿਹਾ। ਹਾਂਜੀ, ਇਹ ਭਾਈ ਨੂੰ ਪਤਾ।
ਸਰ, ਤੁਹਾਡੇ ਜਿਹੜੇ ਤੁਸੀਂ ਆਫਿਸ ਤੋਂ ਆਏ ਆ ਕਿ ਨੌ- ਡਿਊਟੀ ਤੇ ਸੀਗੇ ਇਸ ਟਾਈਮ?
ਭਾਜੀ, ਉਹਨਾਂ ਦੇ
ਉਹ ਪੀਸੀਆਰ ਤੋਂ ਆਏ ਸਰ, ਕਾਲ ਆਈ।
ਨਹੀਂ, ਆਫਿਸ ਖੜੇ ਸੀ, ਆਫਿਸ ਤੋਂ ਆ ਰਹੇ ਕਿ ਚੌਂਕ ਤੋਂ ਆ ਰਹੇ ਸੀ? ਚੌਂਕ ਤੋਂ ਆ ਰਹੇ। ਸਰ, ਤ- ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ, ਸ਼ਰੇਆਮ ਦਿਨ ਦਿਹਾੜੇ ਜਿਹੜਾ ਕਿ ਚਾਰ ਪੰਜ ਬੰਦੇ ਦੇਖੋ ਕਿਰਪਾਨਾਂ ਲੈ ਕੇ ਲੋਕੀ ਸ਼ਹਿਰ ਦੇ ਵਿੱਚ ਘੁੰਮ ਰਹੇ ਨੇ, ਕੈਮਰੇ ਵੀ ਲੱਗੇ ਨੇ ਉਹਦੇ ਬਾਰੇ, ਫਿਰ ਵੀ ਸਰ ਜਿਹੜੀ ਦੁਨੀਆ ਜਿਹੜੇ ਗੁੰਡਾ ਰਾਜ ਜਿਹੜਾ ਚੱਲ ਰਿਹਾ ਉਹਦਾ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ?
ਹਾਂ।
ਆਪਾਂ ਸੀਸੀਟੀਵੀ ਕੈਮਰਾ ਦੇਖਦੇ ਆਂ, ਦੇਖਦੇ ਹਾਂ ਵੀ ਕਿਹੜਾ ਜਾਣੀ ਕਿ ਹੈਗਾ ਬੰਦਾ, ਉਹਨੂੰ ਵੈਰੀਫਾਈ ਕਰਦੇ ਆਪਾਂ।
ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਦਿਨ ਦਿਹਾੜੇ ਜਿਹੜੇ ਕਿ ਪੁਲਿਸ ਹਰ ਇੱਕ ਚੌਂਕ ਦੇ ਵਿੱਚ ਤੁਹਾਡੀ ਪੁਲਿਸ, ਟ੍ਰੈਫਿਕ ਪੁਲਿਸ ਵੀ ਖੜੀ ਹੈ, ਉੱਦਾਂ ਵੀ ਪੁਲਿਸ ਖੜੀ ਹੈ, ਫਿਰ ਵੀ ਸਰ ਪੰਜ ਛੇ ਜਣੇ ਆਉਂਦੇ ਨੇ ਕਿਰਪਾਨਾਂ ਲੈ ਕੇ ਇੱਕ ਸਰਦਾਰ ਬੰਦੇ ਤੇ ਜਿਹੜਾ ਹਮਲਾ ਕਰ ਦਿੰਦੇ ਨੇ ਔਰ ਦਿਨ ਦਿਹਾੜੇ ਪੁਲਿਸ ਦੇ ਹੁੰਦੇ ਆ, ਇਹ ਡਰ ਕਿਉਂ ਨਹੀਂ ਹੈਗਾ ਸਰ ਇਹਨਾਂ ਨੂੰ? ਇਹ- ਇਸ ਜਿਹੜੇ ਦੇ ਕ੍ਰਿਮੀਨਲ ਜਿਹੜੇ ਹੈਗੇ, ਪੁਲਿਸ ਦਾ ਡਰ ਕਿਉਂ ਨਹੀਂ ਹੈਗਾ, ਕਿਉਂ ਖੌਫ ਨਹੀਂ ਹੈਗਾ ਸਰ ਇਹਨਾਂ ਨੂੰ?
ਦੇਖਦੇ ਆਪਾਂ, ਕਰ- ਕਾਰਵਾਈ ਕਰਦੇ ਹਾਂ ਇਹਨਾਂ ਤੇ, ਦੇਖਦੇ ਹਾਂ, ਪਹਿਚਾਣ ਕਰਦੇ ਹਾਂ ਕਿਹੜੇ ਆ, ਵੈਰੀਫਾਈ ਕਰਦੇ ਹਾਂ। ਜਦੋਂ ਵੈਰੀਫਾਈ ਹੁੰਦਾ ਫਿਰ ਕਾਰਵਾਈ ਕਰਦੇ ਹਾਂ।